ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਵੱਡੇ ਭਾਗ ਨੇ, ਵੱਡੇ ਕਰਮ ਨੇ ਸਾਡੇ, ਜੋ ਸਤਿਗੁਰਾਂ ਨੇ ਸਾਨੂੰ ਆਪਣੀ ਗੋਦ ਦੇ ਵਿੱਚ ਬਿਠਾ ਕਰ ਸਤਿਗੁਰਾਂ ਦੀ ਬਾਣੀ ਨੂੰ ਆਪਾਂ ਸਰਵਣ ਕਰ ਰਹੇ ਸਾਂ। ਬਾਣੀ ਨੂੰ ਗਾਇਨ ਕਰਕੇ ਆਪਣੀ ਜ਼ਿੰਦਗੀ ਦੇ ਕੁਝ ਕੁ ਜਿਹੜੇ ਪਲ ਨੇ, ਉਹਨਾਂ ਨੂੰ ਸਫਲਾ ਬਣਾਉਣ ਦਾ ਯਤਨ ਕਰ ਰਹੇ ਸਾਂ। ਪਿਆਰ ਵਾਲਿਓ, ਆਓ ਕੁਝ ਸਮੇਂ ਦੇ ਲਈ ਜੋ ਪਾਵਨ ਸਥਾਨਾਂ ਦੇ ਉੱਪਰ ਜੋ ਗੁਰਮਤਿ ਵਿਚਾਰ ਚੱਲ ਰਹੀ ਹੈ, ਉਹਨਾਂ ਦੇ ਨਾਲ ਸਾਂਝ ਪਾਉਣਾ ਕਰੀਏ। ਹੁਣ ਤੱਕ ਜਿਹੜੀ ਆਪਾਂ ਵਿਚਾਰ ਕੀਤੀ ਹੈ, ਉਹ ਹੈ ਸੱਤ ਦਾਨਾਂ ਦੀ, ਵੀ ਜਿਹੜੇ ਸੱਤ ਦਾਨ ਗੁਰਸਿੱਖ ਹਰ ਰੋਜ਼ ਸਤਿਗੁਰੂ ਦੇ ਕੋਲੋਂ ਮੰਗਦਾ ਹੈ। ਤੇ ਇਹਦੇ ਤੋਂ ਅੱਗੇ ਅੱਜ ਸਤਿਗੁਰਾਂ ਦਾ ਅੱਜ ਦਾ ਜਿਹੜਾ ਵਿਸ਼ਾ ਹੈ, ਉਹਦੇ ਵਿੱਚ ਜ਼ਿਕਰ ਕੀਤਾ ਹੈ ਸ਼੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ। ਇੱਥੇ ਦਰਸ਼ਨ ਇਸ਼ਨਾਨ ਨਹੀਂ, ਇੱਥੇ ਕੱਲਾ ਕੇਵਲ ਸ਼੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ ਹੈ। ਕੀ ਕਾਰਨ ਹੈ? ਕਿਉਂਕਿ ਜਦੋਂ ਧਰਤੀ ਦੀ ਗੱਲ ਕਰੀਏ ਤੇ ਸਾਰੀ ਧਰਤੀ ਹੈ ਤਾਂ ਇੱਕੋ ਜਿਹੀ ਹੈ, ਪਰ ਇਹੋ ਜਿਹਾ ਅਨੋਖਾ ਕੀ, ਵੱਖਰਾ ਕੀ, ਅਲੱਗਾ ਕੀ ਵੀ ਸਿੱਖ ਹੈ ਜਿਹੜਾ ਸਿੱਖ ਦਰਸ਼ਨਾਂ ਦੀ ਮੰਗ ਕਰਦਾ ਹੈ, ਇਸ਼ਨਾਨਾਂ ਦੀ ਮੰਗ ਕਰਦਾ ਹੈ, ਵੀ ਇਸ਼ਨਾਨਾਂ ਦੀ ਮੰਗ ਕਰਦਿਆਂ ਹੋਇਆਂ ਇਹ ਗੱਲ ਆਖਦਾ ਵੀ ਮੈਨੂੰ ਸ਼੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ ਮਿਲ ਜਾਣ। ਕਿਉਂਕਿ ਸਿੱਖਾਂ ਦੀ ਪੀਰੀ ਦੀ ਜਿਹੜੀ ਰਾਜਧਾਨੀ ਹੈ, ਉਹ ਹੈ ਦਰਬਾਰ ਸਾਹਿਬ, ਤੇ ਸਿੱਖਾਂ ਦੀ ਮੀਰੀ ਦੀ ਰਾਜਧਾਨੀ ਹੈ, ਉਹ ਹੈ ਸ਼੍ਰੀ ਅਕਾਲ ਤਖਤ ਸਾਹਿਬ। ਜਦੋਂ ਅਸੀਂ ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਦੇ ਅੰਦਰ ਜਾਂਦੇ ਹਾਂ ਤੇ ਉਸ ਜਗ੍ਹਾ ਦੇ ਉੱਪਰ ਸਾਨੂੰ ਰੂਹਾਨੀਅਤ ਦਾ ਗਿਆਨ ਮਿਲਦਾ ਹੈ। ਤੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਜਾਂਦੇ ਹਾਂ ਤੇ ਉਸ ਜਗ੍ਹਾ ਦੇ ਉੱਤੇ ਅਸੀਂ ਆਪਣੇ ਜਿਹੜੇ ਮਸਲੇ ਨੇ, ਮਸਲਿਆਂ ਦੇ ਉੱਪਰ ਵਿਚਾਰ ਕਰਦੇ ਹਾਂ, ਦੁਨਿਆਵੀ ਮਸਲਿਆਂ ਦੇ ਉੱਪਰ।
ਤੇ ਜੇਕਰ ਇਹ ਸਾਰੀ ਧਰਤੀ ਇੱਕੋ ਹੈ, ਤੇ ਫਿਰ ਕਾਰਨ ਕੀ ਬਣਿਆ ਵੀ ਇੱਕ ਧਰਤੀ ਨੂੰ ਇੰਨੀ ਵਡਿਆਈ ਦੇ ਦਿੱਤੀ? ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਦੇ ਆ ਨਾ, ਤੇ ਸਤਿਗੁਰਾਂ ਨੇ ਬੜੇ ਬਾ ਕਮਾਲ ਦੇ ਸ਼ਬਦ ਸਾਡੀ ਝੋਲੀ ਦੇ ਵਿੱਚ ਪਾਉਣਾ ਕੀਤੇ ਨੇ। ਕਹਿੰਦੇ ਜਿਸ ਜਗ੍ਹਾ ਦੇ ਉੱਤੇ ਕੋਈ ਪਰਮਾਤਮਾ ਦਾ ਪੀਰ ਪੈਗੰਬਰ, ਪਰਮਾਤਮਾ ਦੇ ਗੁਣਾਂ ਨੂੰ ਗਾਣ ਵਾਲਾ ਕੋਈ ਰਹਿਬਰ, ਕੋਈ ਗੁਰੂ ਜਿਸ ਧਰਤੀ ਦੇ ਉੱਤੇ ਉਹ ਆਪਣੇ ਚਰਨ ਰੱਖ ਦਵੇ ਨਾ, ਜਿਸ ਜਗ੍ਹਾ ਦੇ ਉੱਤੇ ਚਰਨ ਰੱਖ ਦਵੇ, ਉਹ ਜਿਹੜੀ ਭਾਗਾਂ ਵਾਲੀ ਧਰਤੀ ਬਣ ਜਾਂਦੀ ਹੈ। ਤੇ ਸਤਿਗੁਰਾਂ ਦੀ ਬਾਣੀ ਦਾ ਆਪਾਂ ਬਚਨ ਪੜ੍ਹਦੇ ਆ ਨਾ, ਸਾ ਧਰਤ ਪਈ ਹਰਿਆਵਲੀ ਜਿੱਥੈ ਮੇਰਾ ਸਤਿਗੁਰ, ਸੇ ਜੰਤ ਪਏ ਹਰਿਆਵਲੇ ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਤੇ ਸਤਿਗੁਰੂ ਕਿਰਪਾ ਕਹਿੰਦੇ ਕਿ ਵੀ ਕਹਿਣ ਲੱਗੇ ਉਹ ਜਿਹੜੀ ਧਰਤੀ ਹੈ ਉਹ ਧਰਤੀ ਭਾਗਾਂ ਵਾਲੀ ਬਣ ਜਾਂਦੀ ਜੇ। ਜਿਸ ਜਗ੍ਹਾ ਦੇ ਉੱਤੇ ਗੁਰੂ ਆਪਣੇ ਚਰਨ ਪਾ ਦੇਵੇ, ਜਿਸ ਜਗ੍ਹਾ ਦੇ ਉੱਤੇ ਕੋਈ ਰੱਬ ਦਾ ਰਹਿਬਰ ਆਪਣੇ ਚਰਨ ਪਾ ਦਿੰਦਾ ਵੀ ਉਹ ਜਿਹੜੀ ਧਰਤੀ ਭਾਗਾਂ ਵਾਲੀ ਬਣਦੀ ਹੈ। ਕੇਵਲ ਧਰਤੀ ਹੀ ਭਾਗਾਂ ਵਾਲੀ ਨਹੀਂ, ਉਸ ਜਗ੍ਹਾ ਦੇ ਉੱਤੇ ਵਸਣ ਵਾਲੇ ਜਿਹੜੇ ਜੀਵ ਨੇ, ਜਿਹੜੇ ਉਸ ਜਗ੍ਹਾ ਦੇ ਦਰਸ਼ਨ ਕਰਦੇ ਨੇ, ਵੀ ਕਹਿੰਦੇ ਉਹ ਜੀ ਜੰਤ ਵੀ ਜਿਹੜੇ ਭਾਗਾਂ ਵਾਲੇ ਬਣ ਜਾਂਦੇ ਨੇ। ਕਿਉਂ? ਕਿਉਂਕਿ ਉਹਨਾਂ ਨੇ ਅਸਲ ਦੇ ਵਿੱਚ ਗੁਰੂ ਦੇ ਦਰਸ਼ਨ ਕਰ ਲਏ ਹੁੰਦੇ ਨੇ, ਗੁਰੂ ਦੇ ਅੱਗੇ ਦਰ ਤੇ ਨਮਸਕਾਰ ਵੀ ਕਰ ਲਈ ਹੁੰਦੀ ਹੈ। ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਤੇ ਇੱਥੋਂ ਤੱਕ ਕਹਿ ਦਿੱਤਾ, ਕਹਿੰਦੇ ਧੰਨ ਸੋ ਦੇਸ਼ ਜਹਾਂ ਤੂੰ ਵਸਿਆ। ਵੀ ਕਹਿੰਦੇ ਉਹ ਦੇਸ਼ ਹੀ ਭਾਗਾਂ ਵਾਲਾ ਬਣ ਗਿਆ, ਇੱਕ ਧਰਤੀ ਕੀ, ਇੱਕ ਜਗ੍ਹਾ ਕੀ, ਕਹਿੰਦੇ ਵੀ ਉਹ ਦੇਸ਼ ਹੀ, ਜਗ੍ਹਾ ਹੀ ਭਾਗਾਂ ਵਾਲੀ ਬਣ ਗਈ ਜਿਸ ਜਗ੍ਹਾ ਦੇ ਉੱਤੇ ਉਹ ਮਾਲਕ ਪਰਮਾਤਮਾ ਆ ਕੇ ਵਸ ਗਿਆ। ਤੇ ਇੱਕ ਸ਼ਬਦ ਆਪਾਂ ਹੋਰ ਲਈਏ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਬਾਣੀ ਨੂੰ ਜਦੋਂ ਪੜ੍ਹਦੇ ਆ ਨਾ, ਉਹਨਾਂ ਨੇ ਬਚਨ ਕੀਤੇ ਵੀ ਕਹਿੰਦੇ ਵੀ ਜਿਸ ਜਗ੍ਹਾ ਦੇ ਉੱਤੇ, ਜਿਸ ਜਿਸ ਜਗ੍ਹਾ ਦੇ ਉੱਤੇ ਗੁਰੂ ਚੱਲ ਕੇ ਗਿਆ ਨਾ, ਬਾਬਾ ਚੱਲ ਕੇ ਗਿਆ, ਕਹਿੰਦੇ ਉਹ ਜਿਹੜੇ ਜਗ੍ਹਾ ਹੈ ਉਹ ਭਾਗਾਂ ਵਾਲੀ ਬਣ ਗਈ। ਆਪਾਂ ਹਰ ਰੋਜ਼ ਬਾਣੀ 'ਚ ਪੜ੍ਹਦੇ ਹਾਂ, ਜਿੱਥੈ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਗੁਰਸਿੱਖੀ ਸੋ ਥਾਨ ਭਾਲਿਆ। ਵੀ ਕਹਿਣ ਲੱਗੇ ਵੀ ਗੁਰਸਿੱਖਾਂ ਨੇ ਉਸ ਥਾਨ ਨੂੰ ਭਾਲਿਆ ਤੇ ਭਾਲ ਕੇ ਕੀਤਾ ਕਿ ਇਹ ਨਹੀਂ ਉਸ ਜਗ੍ਹਾ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਨਿਸ਼ਾਨੇ ਸਾਧੀ ਨਹੀਂ, ਕਹਿੰਦੇ ਉੱਥੋਂ ਦੇ ਚਰਨਾਂ ਦੀ ਧੂੜ ਲਈ ਤੇ ਧੂੜ ਨੂੰ ਚੁੱਕ ਕੇ ਆਪਣੇ ਮਸਤਕ ਦੇ ਨਾਲ ਲਾ ਲਿਆ। ਤੇ ਆਪਾਂ ਜਿਸ ਅੱਜ ਸਥਾਨ ਦੀ ਗੱਲ ਕਰਨ ਜਾ ਰਹੇ ਹਾਂ ਉਹ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਇਸ਼ਨਾਨ ਆਪਾਂ ਮੰਗਦੇ ਹਾਂ। ਤੇ ਭਾਗਾਂ ਵਾਲਿਓ, ਜਦੋਂ ਆਪਾਂ ਅੰਮ੍ਰਿਤਸਰ ਦੇ ਇਸ਼ਨਾਨ ਦੇ ਜਿਹੜੇ ਆਪਾਂ ਇਤਿਹਾਸ ਨੂੰ ਪੜ੍ਹਦੇ ਹਾਂ ਨਾ, ਇਹ ਚਾਰ ਪਿੰਡਾਂ ਦੀ ਧਰਤੀ ਵੀ ਕਿਹਾ ਜਾਂਦਾ ਹੈ, ਚਾਰ ਪਿੰਡਾਂ ਦੀ ਜ਼ਮੀਨ ਵੀ ਕਿਹਾ ਜਾਂਦਾ ਹੈ। ਇੱਕ ਹੈ ਸੁਲਤਾਨਵਿੰਡ, ਦੂਜਾ ਹੈ ਤੁੰਗਵਿੰਡ, ਤੀਸਰਾ ਹੈ ਗਿੱਲਵਿੰਡ ਤੇ ਚੌਥਾ ਹੈ ਗੁਮਟਾਲਾ।
ਇਹ ਚਾਰ ਪਿੰਡਾਂ ਦੀ ਧਰਤੀ ਸੀ ਤੇ ਇਸ ਜਗ੍ਹਾ ਦੇ ਉੱਤੇ, ਇਹ ਜਿਸ ਜਗ੍ਹਾ ਦੇ ਉੱਪਰ ਦਰਬਾਰ ਸਾਹਿਬ ਹੈ, ਇਸ ਜਗ੍ਹਾ ਦੇ ਉੱਤੇ ਇੱਕ ਪਾਣੀ ਦੀ ਢਾਬ ਸੀ ਤੇ ਇੱਕ ਬਹੁਤ ਵੱਡਾ ਰੁੱਖ ਸੀ ਤੇ ਉਸ ਰੁੱਖ ਦੇ ਥੱਲੇ ਆ ਕੇ ਜਿਹੜੇ ਰਾਹੀਗੀਰ ਆਉਂਦੇ ਸਨ, ਉਹ ਇਸ ਜਗ੍ਹਾ ਤੇ ਰੁਕਣਾ ਕਰਨਾ। ਕੋਈ ਸਾਧੂਆਂ ਨੇ, ਸੰਤਾਂ ਨੇ, ਫਕੀਰਾਂ ਨੇ ਜਦੋਂ ਇੱਥੋਂ ਲੰਘਣਾ ਕਰਨਾ ਤੇ ਇਸ ਜਗ੍ਹਾ ਦੇ ਉੱਤੇ ਰੁਕਣਾ ਕਰਨਾ, ਕਿਉਂਕਿ ਦੋ ਚੀਜ਼ਾਂ ਸਨ। ਇੱਕ ਤਾਂ ਇਹ ਜਗ੍ਹਾ ਬੜੀ ਰਮਣੀਕ ਸੀ ਤੇ ਦੂਜੀ ਗੱਲ ਇਹ ਸੀ ਵੀ ਕੋਲ ਹੀ ਪਾਣੀ ਦਾ ਪ੍ਰਬੰਧ ਸੀ, ਉੱਥੇ ਹੀ ਰਹਿਣਾ, ਕੋਲ ਹੀ, ਦੂਰ ਨਾ ਜਾਣਾ ਪੈਣਾ। ਤੇ ਮੇਰੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਪਹਿਲੀ ਪ੍ਰਚਾਰਕ ਫੇਰੀ ਤੇ ਨਿਕਲੇ ਨਾ, ਤੇ ਪਹਿਲੀ ਵਾਰੀ ਸਤਿਗੁਰੂ ਪਾਤਸ਼ਾਹ ਜੀ ਇਸ ਧਰਤੀ ਦੇ ਉੱਤੇ ਆਏ ਨੇ ਤੇ ਇਸ ਜਗ੍ਹਾ ਦੇ ਉੱਤੇ ਜਦੋਂ ਰੁਕੇ ਨਾ, ਤੇ ਭਾਈ ਮਰਦਾਨੇ ਜੀ ਨੂੰ ਕਹਿਣ ਲੱਗੇ, "ਮਰਦਾਨਿਆ, ਰਬਾਬ ਛੇੜ, ਬਾਣੀ ਆਈ ਹੈ, ਬਾਣੀ ਨੂੰ ਪੜ੍ਹੀਏ।" ਤੇ ਇੱਕ ਗੱਲ ਦਾ ਧਿਆਨ ਰੱਖਿਆ ਜੇ, ਭਾਈ ਮਰਦਾਨੇ ਦੀ ਰਬਾਬ ਦੇ ਵਿੱਚ ਇੰਨਾ ਕੁ ਸੁੱਖ ਸੀ, ਇੰਨੀ ਕੁ ਸ਼ਾਂਤੀ ਸੀ, ਇੰਨਾ ਕੁ ਮਨ ਦਾ ਟਿਕਾਉ ਸੀ ਵੀ ਆਲੇ ਦੁਆਲੇ ਦੇ ਜੇਕਰ ਕਦੇ ਪੰਛੀ ਵੀ ਪੇੜਾਂ ਦੇ ਉੱਤੇ ਬੈਠੇ ਹੁੰਦੇ ਸਨ, ਕਹਿੰਦੇ ਉਹ ਵੀ ਉਸ ਜਗ੍ਹਾ ਦੇ ਉੱਤੇ ਰੁਕ ਜਾਂਦੇ ਸਨ, ਉਹ ਵੀ ਆਨੰਦ ਲੈਂਦੇ ਸਨ। ਤੇ ਭਾਈ ਮਰਦਾਨਾ ਰਬਾਬ ਵਜਾ ਰਹੇ ਆ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਣੀ ਨੂੰ ਪੜ੍ਹਿਆ, ਸ਼ਬਦ ਨੂੰ ਪੜ੍ਹਿਆ, ਪ੍ਰਮਾਤਮਾ ਦੀ ਮਹਿਮਾ ਕੀਤੀ, ਵਡਿਆਈ ਕੀਤੀ। ਤੇ ਸੁਲਤਾਨ ਵਿੰਡ ਦਾ ਰਹਿਣ ਵਾਲਾ ਸੀ ਇੱਕ ਜ਼ਿਮੀਂਦਾਰ, ਜਿਹਦਾ ਨਾਮ ਇਤਿਹਾਸ ਦੇ ਵਿੱਚ ਹੁੰਦਾ ਹੈ ਭਾਈ ਤਾਰਾ ਜੀ। ਤੇ ਇਹ ਤਾਰੇ ਦਾ ਜਿਹੜਾ ਪੁੱਤਰ ਸੀ ਨਾ, ਘਰ ਦੇ ਵਿੱਚ ਪੁੱਤਰ ਹੋਇਆ ਸੀ ਤੇ ਪੁੱਤਰ ਦਾ ਇਹ ਧੀਮਾਨ ਕਰਦਾ ਪਿਆ ਸੀ ਪੁੱਤਰ ਦਾ। ਬਹੁਤ ਸਾਰੇ ਰਿਸ਼ਤੇਦਾਰ ਵੀ ਸੱਦੇ ਹੋਏ ਸਨ, ਪਿੰਡ ਦੇ ਲੋਕ ਵੀ, ਆਲੇ ਦੁਆਲੇ ਦੇ ਲੋਕ ਵੀ, ਸਾਕ ਸੰਬੰਧੀ ਵੀ ਸਨ, ਸੱਜਣ ਵੀ ਸਨ। ਤੇ ਜਦੋਂ ਭਾਈ ਤਾਰੇ ਨੂੰ ਇਸ ਗੱਲ ਦਾ ਪਤਾ ਲੱਗਾ ਵੀ ਦੋ ਫਕੀਰ ਆਏ ਨੇ, ਇਸ ਪਾਣੀ ਦੀ ਢਾਬ ਦੇ ਉੱਤੇ ਬੈਠੇ ਨੇ ਤੇ ਇੱਕ ਜਦੋਂ ਸ਼ਬਦ ਪੜ੍ਹਦਾ ਹੈ ਤੇ ਦੂਸਰਾ ਜਦੋਂ ਰਬਾਬ ਵਜਾਂਦਾ ਹੈ ਤੇ ਦੋਵਾਂ ਦੇ ਵਿੱਚ ਜਿਹੜੀ ਤਾਰ ਹੈ ਆਪਸ ਦੇ ਵਿੱਚ ਇੰਨੀ ਕੁ ਮਿਲ ਜਾਂਦੀ ਹੈ ਵੀ ਸਾਰੇ ਸ਼ਾਂਤ ਹੋ ਕੇ ਬਹਿ ਜਾਂਦੇ ਨੇ। ਤੇ ਇਹਦੇ ਵੀ ਮਨ ਦੇ ਵਿੱਚ ਚਾਅ ਆਇਆ ਵੀ ਕਿਉਂ ਨਾ ਹੋਵੇ ਵੀ ਉਹਨਾਂ ਨੂੰ ਸੁਣਿਆ ਜਾਵੇ। ਤੇ ਸੁਣਿਆ ਤੇ ਨਾਲ ਮਨ ਦੇ ਵਿੱਚ ਇਹ ਵੀ ਖਿਆਲ ਆਇਆ ਵੀ ਕਿਉਂ ਨਾ ਹੋਵੇ ਵੀ ਉਹਨਾਂ ਦੇ ਪ੍ਰਸ਼ਾਦੇ ਦਾ, ਪਾਣੀ ਦਾ ਪ੍ਰਬੰਧ ਵੀ ਕੀਤਾ ਜਾਵੇ। ਤੇ ਜਦੋਂ ਭਾਈ ਤਾਰਾ ਗਿਆ ਨਾ, ਤੇ ਸਤਿਗੁਰੂ ਪਾਤਸ਼ਾਹ ਜੀ ਬਾਣੀ ਪਏ ਪੜ੍ਹਦੇ ਨੇ, ਭਾਈ ਮਰਦਾਨਾ ਰਬਾਬ ਪਿਆ ਵਜਾਉਂਦਾ ਹੈ। ਤੇ ਜਿੰਨੇ ਸਮੇਂ ਤੱਕ ਰਬਾਬ ਪਈ ਵੱਜਦੀ ਹੈ, ਬਾਣੀ ਪੜ੍ਹੀ ਜਾ ਰਹੀ ਹੈ, ਵੀ ਓਨੇ ਸਮੇਂ ਤੱਕ ਇਹ ਭਾਈ ਤਾਰਾ ਅੰਦਰ ਦੀ ਬਿਰਤੀ ਲਾ ਕੇ ਬੈਠ ਗਿਆ, ਅੰਦਰ ਦੀ ਬਿਰਤੀ ਲੱਗ ਗਈ। ਮਾਨੋ ਵੀ ਆਲਾ ਦੁਆਲਾ ਚਿੰਤਾਵਾਂ, ਫਿਕਰ, ਝੋਰੇ ਸਭ ਖਤਮ ਹੋ ਗਏ। ਕਈ ਵਾਰੀ ਇਦਾਂ ਹੀ ਹੁੰਦਾ ਹੈ, ਕੋਈ ਬਾਣੀ ਪੜ੍ਹਦੇ ਹੋਈਏ ਨਾ ਜਾਂ ਬਾਣੀ ਨੂੰ ਸੁਣਦੇ ਹੋਈਏ ਤੇ ਅੰਦਰ ਇੰਨਾ ਕੁ ਟਿਕਾਉ ਦੇ ਵਿੱਚ ਆਂਦਾ ਵੀ ਦੁਨੀਆ ਦੀਆਂ ਸਭ ਚੀਜ਼ਾਂ ਭੁੱਲ ਜਾਂਦੀਆਂ ਨੇ ਕਈ ਵਾਰੀ।
ਤੇ ਉਹ ਮਨ ਇੰਨਾ ਕੁ ਖਿਆਲ ਉਸ ਸ਼ਬਦ ਦੇ ਵਿੱਚ ਭਿੱਜ ਜਾਂਦਾ। ਜਦੋਂ ਬਾਅਦ ਦੇ ਵਿੱਚ ਕੋਈ ਕੋਲ ਗੱਲਾਂ ਕਰਨ ਵਾਲਾ ਆਖੇ ਨਾ ਵੀ ਮੈਂ ਤੈਨੂੰ ਇਹ ਗੱਲ ਆਖੀ ਸੀ, ਉਹ ਕਹਿੰਦਾ ਵੀ ਮੈਨੂੰ ਕੁਝ ਨਹੀਂ ਸੀ ਚੇਤਾ, ਵੀ ਮੈਂ ਭੁੱਲ ਗਿਆ, ਮੈਂ ਤੇਰੀ ਗੱਲ ਵੱਲ ਧਿਆਨ ਨਹੀਂ ਕੀਤਾ। ਬਾਅਦ ਚੋਂ ਕਈ ਵਾਰੀ ਬੰਦਾ ਆਖਦਾ ਵੀ ਮੈਂ ਗੱਲ ਨੂੰ ਸੁਣਿਆ ਹੀ ਨਹੀਂ, ਧਿਆਨ ਹੀ ਨਹੀਂ ਦਿੱਤਾ। ਸੋ ਇਹੀ ਗੱਲ ਭਾਈ ਤਾਰਾ ਜੀ ਦੇ ਨਾਲ ਹੋਈ ਤੇ ਇਹ ਹੱਥ ਜੋੜ ਕੇ ਬੇਨਤੀ ਕਰਦਾ ਜਦੋਂ ਸਤਿਗੁਰੂ ਪਾਤਸ਼ਾਹ ਜੀ ਅਗਾਂਹ ਨੂੰ ਤੁਰਨ ਲੱਗੇ ਨੇ, ਕਿਉਂਕਿ ਜਗਤ ਜਲੰਦੇ ਨੂੰ ਤਾਰਨਾ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ। ਜਦੋਂ ਇੱਥੋਂ ਤੁਰੇ ਨਾ, ਭਾਈ ਤਾਰੇ ਨੇ ਬੇਨਤੀ ਕੀਤੀ, ਕਹਿਣ ਲੱਗੇ, ਸੱਚੇ ਪਾਤਸ਼ਾਹ, ਇਸ ਜਗ੍ਹਾ ਦੇ ਉੱਤੇ ਕੁਝ ਦਿਨ ਹੋਰ ਰੁਕ ਜਾਂਦੇ, ਹੋਰ ਭਾਗ ਲੱਗਦੇ, ਸਾਨੂੰ ਤੁਹਾਡੇ ਦਰਸ਼ਨ ਕਰਨ ਦਾ ਹੋਰ ਮੌਕਾ ਮਿਲ ਜਾਂਦਾ। ਤੇ ਉੱਥੇ ਮੇਰੇ ਸਤਿਗੁਰਾਂ ਨੇ ਇੱਕ ਬਚਨ ਆਖੇ ਸਨ ਵੀ ਇੱਕ ਭਾਰੀ ਆਵੇਗਾ, ਇਸ ਜਗ੍ਹਾ ਨੂੰ ਭਾਗ ਲਾਵੇਗਾ, ਕੋਈ ਸਮਾਂ ਆਵੇਗਾ, ਇਹ ਜਗ੍ਹਾ ਇੰਨੀ ਕੁ ਵਸੇਗੀ, ਦੂਰ ਦੁਰੇਡੇ ਤੋਂ ਲੋਕ ਆਉਣਗੇ, ਇਸ ਜਗ੍ਹਾ ਦੇ ਉੱਤੇ ਆ ਕੇ ਦਰਸ਼ਨ ਕਰਨਗੇ, ਇਸ ਜਗ੍ਹਾ ਦੇ ਉੱਤੇ ਭੋਗ ਤੇ ਮੋਖ ਦਾ ਜਿਹੜਾ ਪ੍ਰਵਾਹ ਹੈ ਉਹ ਲਗਾਤਾਰ ਚੱਲਿਆ ਕਰੇਗਾ। ਤੇ ਧੰਨ ਗੁਰੂ ਅੰਗਦ ਪਾਤਸ਼ਾਹ ਜੀ, ਧੰਨ ਗੁਰੂ ਅਮਰ ਪਾਤਸ਼ਾਹ ਜੀ ਇਹ ਇਸ ਜਗ੍ਹਾ ਤੋਂ ਲੰਘ ਕੇ ਜਾਂਦੇ ਰਹੇ ਨੇ। ਜਦੋਂ ਕਰਤਾਰਪੁਰ ਗਏ ਨਾ ਖਡੂਰ ਸਾਹਿਬ ਦੀ ਧਰਤੀ ਤੋਂ ਗੁਰੂ ਅੰਗਦ ਪਾਤਸ਼ਾਹ ਜੀ, ਭਾਈ ਲਹਿਣਾ ਜੀ, ਉਦੋਂ ਇਸ ਜਗ੍ਹਾ ਤੋਂ ਲੰਘ ਕੇ ਗਏ ਨੇ। ਤੇ ਗੋਇੰਦਵਾਲ ਨੂੰ ਜਾਂਦਿਆਂ ਹੋਇਆਂ ਵੀ ਇਸ ਜਗ੍ਹਾ ਤੋਂ ਲੰਘ ਕੇ ਜਾਣਾ ਪੈਂਦਾ ਸੀ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਕਹਿਣ ਦੇ ਉੱਤੇ ਭਾਈ ਜੇਠਾ ਜੀ ਇਸ ਜਗ੍ਹਾ ਦੇ ਉੱਤੇ, ਅੰਮ੍ਰਿਤਸਰ ਦੀ ਜਗ੍ਹਾ ਦੇ ਉੱਤੇ ਅੰਮ੍ਰਿਤਸਰ ਸਰੋਵਰ ਦੇ ਜੋ ਹੈ ਨੀਂਹ ਪੱਥਰ ਰੱਖਦੇ ਨੇ। ਇੱਕ ਨਗਰ ਵਸਾਇਆ ਜਾਂਦਾ ਜਿਸ ਦਾ ਨਾਮ ਰੱਖਿਆ ਜਾਂਦਾ ਚੱਕ ਨਾਨਕੀ, ਤੇ ਬਾਅਦ ਦੇ ਵਿੱਚ ਇਹਦਾ ਨਾਮ ਰੱਖਿਆ ਜਾਂਦਾ ਰਾਮਦਾਸਪੁਰ। ਤੇ ਅੰਮ੍ਰਿਤਸਰ ਜਿਹੜਾ ਅਸਲ ਦੇ ਵਿੱਚ ਹੈ ਵੀ ਅੰਮ੍ਰਿਤਸਰ ਸਰੋਵਰ ਦਾ ਨਾਮ ਹੈ, ਅੰਮ੍ਰਿਤਸਰ ਸਰੋਵਰ ਦਾ ਨਾਮ ਹੈ ਜਿਹੜਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਜਿਹੜਾ ਇਹ ਬਣਵਾਇਆ ਤੇ ਇਸ ਜਗ੍ਹਾ ਦੇ ਉੱਤੇ ਵਸੋਂ ਕੀਤੀ ਹੈ। ਤੇ ਅੰਮ੍ਰਿਤਸਰ ਦੀ ਉਹ ਧਰਤੀ ਜਿਸ ਜਗ੍ਹਾ ਦੇ ਉੱਤੇ 52 ਵੱਖ-ਵੱਖ ਕਿੱਤਿਆਂ ਦੇ ਲੋਕ ਲਿਆ ਕੇ ਇਸ ਜਗ੍ਹਾ ਦੇ ਉੱਤੇ ਵਸੋਣਾ ਕੀਤੇ ਸਨ, ਉਹਦਾ ਕਾਰਨ ਕੀ ਸੀ? ਤਾਂ ਜੋ ਇਸ ਜਗ੍ਹਾ ਦੇ ਉੱਤੇ ਵੱਖ-ਵੱਖ ਕਿੱਤਿਆਂ ਦੇ ਲੋਕ ਆਣ ਤੇ ਵੱਖ-ਵੱਖ ਲੋਕਾਂ ਨੂੰ ਵੱਖੋ ਵੱਖਰਾ ਰੁਜ਼ਗਾਰ ਮਿਲ ਸਕੇ। ਤੇ ਸਤਿਗੁਰਾਂ ਦੀ ਦੂਰ ਦ੍ਰਿਸ਼ਟੀ ਤੱਕ ਸੋਚਦੇ ਨੇ ਮੇਰੇ ਸਤਿਗੁਰ ਜੀ। ਤੇ ਉਹ ਇਹ ਭਾਗਾਂ ਵਾਲੀ ਧਰਤੀ ਹੈ ਅੰਮ੍ਰਿਤਸਰ, ਜਿੱਥੇ ਦੇ ਆਪਾਂ ਇਸ਼ਨਾਨ ਮੰਗਦੇ ਹਾਂ। ਜਿਸ ਜਗ੍ਹਾ ਦੇ ਉੱਤੇ ਅੰਮ੍ਰਿਤਸਰ ਸਰੋਵਰ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਇੱਕ ਦਰਬਾਰ ਬਣਾਉਂਦੇ ਨੇ, ਜਿਹਦਾ ਨਾਮ ਰੱਖਿਆ ਜਾਂਦਾ ਦਰਬਾਰ ਸਾਹਿਬ। ਜਦੋਂ ਆਪਾਂ ਇਸ ਦਰਬਾਰ ਦੇ ਵਿੱਚ ਜਾਈਏ ਨਾ, ਵੱਖ-ਵੱਖ ਧਾਰਮਿਕ ਸਥਾਨਾਂ ਤੇ ਆਪਾਂ ਜਾਂਦੇ ਹਾਂ, ਤੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਕੇਵਲ ਇਸ਼ਨਾਨ ਕਰਨ ਦੇ ਲਈ ਤੁਹਾਨੂੰ ਸਰੋਵਰ ਤਾਂ ਮਿਲ ਸਕਦੇ ਨੇ, ਪਰ ਇਸ ਜਗ੍ਹਾ ਤੇ ਜਾਈਏ, ਇਹਦੀ ਸਭ ਤੋਂ ਵਿਲੱਖਣਤਾ ਇਹ ਗੱਲ ਦੇ ਵਿੱਚ ਹੈ ਵੀ ਜਿੱਥੇ ਅਸੀਂ ਜਦੋਂ ਦਰਬਾਰ ਸਾਹਿਬ ਜਾਂਦੇ ਹਾਂ, ਤਨ ਦਾ ਇਸ਼ਨਾਨ ਕਰਾਉਂਦੇ ਹਾਂ, ਉੱਥੇ ਨਾਲ ਨਾਲ ਮਨ ਦੇ ਇਸ਼ਨਾਨ ਦੇ ਲਈ ਵੀ ਬਾਣੀ ਦਾ ਪ੍ਰਵਾਹ 24 ਘੰਟੇ ਚੱਲਦਾ ਰਹਿੰਦਾ ਹੈ। ਇਹ ਉਹ ਜਗ੍ਹਾ ਹੈ ਜਿਸ ਜਗ੍ਹਾ ਦੇ ਉੱਤੇ 24 ਘੰਟੇ ਜਿਹੜੀ ਬਾਣੀ ਹੈ, ਬਾਣੀ ਦਾ ਕੀਰਤਨ ਦਾ ਪ੍ਰਵਾਹ ਜਿਹੜਾ ਲਗਾਤਾਰ ਚੱਲਦਾ ਰਹਿੰਦਾ, ਲਗਾਤਾਰ। ਤੇ ਉਹ ਭਾਗਾਂ ਵਾਲੀ ਧਰਤੀ ਜਿਸ ਜਗ੍ਹਾ ਦੇ ਉੱਤੇ ਜੋ ਸਾਡਾ ਕੇਂਦਰੀ ਗ੍ਰੰਥ ਹੈ, ਧਾਰਮਿਕ ਗ੍ਰੰਥ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਕੀਤਾ ਜਾਂਦਾ, ਉਹ ਹੈ ਦਰਬਾਰ ਸਾਹਿਬ ਦੀ ਧਰਤੀ। ਤੇ ਜਦੋਂ ਹੋਰ ਆਪਾਂ ਦੁਨੀਆ ਦੇ ਧਾਰਮਿਕ ਸਥਾਨਾਂ ਵੱਲ ਵੇਖਦੇ ਹਾਂ, ਤੀਰਥਾਂ ਵੱਲ ਵੇਖਦੇ ਹਾਂ, ਉਹ ਤੀਰਥਾਂ ਤੇ ਜਦੋਂ ਜਾਣਾ ਹੋਵੇ ਨਾ, ਸਾਨੂੰ ਪੌੜੀਆਂ ਚੜ੍ਹ ਕੇ ਜਾਣਾ ਪੈਂਦਾ ਜੇ। ਪਰ ਇੱਕੋ ਇੱਕ ਦੁਨੀਆ ਦੇ ਅੰਦਰ ਇਹ ਅਲੱਗਾ ਵਿਲੱਖਣਤਾ ਵਾਲਾ ਤੀਰਥ ਹੈ, ਜਿਸ ਜਗ੍ਹਾ ਦੇ ਉੱਤੇ ਜਦੋਂ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਜਾਈਏ ਨਾ, ਪੌੜੀਆਂ ਉਤਰ ਕੇ ਅਸੀਂ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਜਾਂਦੇ ਹਾਂ। ਉਹਦਾ ਕਾਰਨ ਸੀ, ਉਹਦਾ ਕਾਰਨ ਇਹ ਹੈ ਵੀ ਕਹਿੰਦੇ ਵੀ ਜਦੋਂ ਤੂੰ ਗੁਰੂ ਦੇ ਕੋਲੋਂ ਕੁਝ ਪ੍ਰਾਪਤ ਕਰਨਾ ਹੈ, ਤੂੰ ਪਰਮਾਤਮਾ ਦੇ ਦਰ ਤੇ ਆਉਣਾ ਹੈ, ਤੂੰ ਹੰਕਾਰ ਦੇ ਵਿੱਚ ਨਹੀਂ ਆਉਣਾ, ਹੰਕਾਰ ਦੇ ਵਸ ਹੋ ਕੇ ਨਹੀਂ ਜਾਣਾ, ਆਪਣੇ ਹੰਕਾਰ ਨੂੰ ਕਰ ਛੱਡ ਕੇ ਨਿਮਰਤਾ ਦੇ ਵਿੱਚ ਆਉਣਾ, ਭਾਵ ਝੁੱਕ ਕੇ ਤੂੰ ਗੁਰੂ ਦੇ ਦਰ ਤੇ ਆਉਣਾ ਹੈ। ਤੇ ਚਾਰ ਦਰਵਾਜ਼ੇ ਮੇਰੇ ਸਤਿਗੁਰਾਂ ਨੇ ਰੱਖੇ, ਤੇ ਚਾਰ ਦਰਵਾਜ਼ੇ ਰੱਖੇ, ਪਰ ਇੱਕ ਗੱਲ ਦਾ ਧਿਆਨ ਰੱਖਿਆ ਜੇ, ਡਿਉਢੀ ਇੱਕ ਹੀ ਰੱਖੀ ਹੈ। ਕਿਸੇ ਵੀ ਧਰਮ ਦਾ, ਕਿਸੇ ਵੀ ਮਜ਼ਹਬ ਦਾ, ਕਿਸੇ ਵੀ ਜ਼ਾਤ ਦਾ ਇਸ ਜਗ੍ਹਾ ਦੇ ਉੱਤੇ ਆਵੇ, ਸਭ ਨੂੰ ਬਰਾਬਰਤਾ ਦਿੱਤੀ ਜਾਵੇਗੀ। ਪਰ ਇੱਕ ਇਸ ਜਗ੍ਹਾ ਦੇ ਉੱਤੇ ਇੱਕ ਅਕਾਲ ਪੁਰਖ ਦੀ ਗੱਲ ਹੋਵੇਗੀ, ਸਾਰਿਆਂ ਦੇ ਸਾਂਝੇ ਦੀ ਗੱਲ ਹੋਵੇਗੀ ਇੱਕ ਅਕਾਲ ਪੁਰਖ ਦੀ। ਤੇ ਸਮਾਂ ਲੰਘਿਆ, ਸਮੇਂ ਦੇ ਅਨੁਸਾਰ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਕੀ ਕਾਰਨ ਬਣਿਆ ਵੀ ਜਿਹੜਾ ਅਸੀਂ ਸ੍ਰੀ ਦਰਬਾਰ ਸਾਹਿਬ ਜੀ ਦੇ ਇਸ਼ਨਾਨਾਂ ਦੀ ਗੱਲ ਕਰਦੇ ਹਾਂ, ਕੀ ਕਾਰਨ ਸੀ ਆ? ਜਦੋਂ ਸਿੱਖਾਂ ਦੇ ਉੱਤੇ ਭੀੜਾ ਆਣ ਪਈ ਨਾ, ਤੇ ਸਿੱਖਾਂ ਨੇ ਘਰ-ਬਾਰ ਛੱਡ ਦਿੱਤੇ, ਘਰ-ਬਾਰ ਛੱਡ ਕੇ ਜੰਗਲਾਂ ਦੇ ਵਿੱਚ, ਤਬੇਲਿਆਂ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ, ਉੱਚੀਆਂ ਪਹਾੜੀਆਂ ਦੇ ਵੱਲ ਰਹਿਣਾ ਸ਼ੁਰੂ ਕਰ ਦਿੱਤਾ। ਤੇ ਉਸ ਸਮੇਂ ਸਿੱਖ ਇਹ ਅਰਦਾਸ ਕਰਿਆ ਕਰਦੇ ਸਨ, ਸੱਚੇ ਪਾਤਸ਼ਾਹ, ਤੇਰੇ ਦਰਬਾਰਾਂ ਦੀ ਮੈਨੂੰ ਇਸ਼ਨਾਨ ਮਿਲ ਜਾਣਾ। ਤੇ ਬੜੀ ਵਿਲੱਖਣਤਾ ਰਹੀ ਹੈ। ਤੇ ਸੱਚ ਜਾਣਿਓ, ਜਦੋਂ ਸਮਾਂ ਆਇਆ ਨਾ, ਇੱਕ ਸਮਾਂ ਆਇਆ ਵੀ ਜਦੋਂ ਮੱਸਾ ਰੰਗੜ ਨੇ ਇਸ ਜਗ੍ਹਾ ਦੇ ਉੱਤੇ ਆ ਕੇ ਆਪਣਾ ਕਬਜ਼ਾ ਕੀਤਾ ਹੈ, ਉਹਨੇ ਕੀ ਕੀਤਾ ਵੀ ਇੱਥੋਂ ਦੀ ਪਵਿੱਤਰਤਾ ਨੂੰ ਭੰਗ ਕੀਤਾ ਹੈ, ਕਿਉਂਕਿ ਸਮੇਂ-ਸਮੇਂ ਤੇ ਆ ਕੇ ਪਵਿੱਤਰਤਾ ਨੂੰ ਲੋਕ ਭੰਗ ਜ਼ਰੂਰ ਕਰਦੇ ਨੇ। ਤੇ ਉਹਨੇ ਭੰਗ ਕੀਤਾ, ਕੀ ਕੀਤਾ ਵੀ ਇਸ ਜਗ੍ਹਾ ਦੇ ਉੱਤੇ ਨਚਾਰਾਂ ਦਾ ਨਾਚ ਵੀ ਕਰਾਉਣਾ ਕੀਤਾ, ਇਸ ਜਗ੍ਹਾ ਦੇ ਉੱਤੇ ਸ਼ਰਾਬ ਖਾਨੇ ਖੋਲ੍ਹ ਦਿੱਤੇ ਗਏ, ਸ਼ਰਾਬਾਂ ਪੀਤੀਆਂ ਗਈਆਂ। ਜਦੋਂ ਇਸ ਗੱਲ ਦੀ ਖਬਰ ਸਿੱਖਾਂ ਕੋਲ ਜਾਂਦੀ ਹੈ, ਕਿਉਂਕਿ ਇੱਕ ਸਿੱਖ ਆਇਆ ਸੀ ਇਸ਼ਨਾਨ ਕਰਨ ਲਈ, ਉਹਨੇ ਵੇਖਿਆ ਵੀ ਇਹ ਕੁਝ ਚੱਲਦਾ ਪਿਆ, ਤੇ ਉਸ ਸਿੱਖ ਨੇ ਜਾ ਕੇ ਖਬਰ ਕੀਤੀ ਤੇ ਸਰਦਾਰ ਸੁੱਖਾ ਸਿੰਘ ਤੇ ਸਰਦਾਰ ਮਹਿਤਾਬ ਸਿੰਘ, ਇਹ ਦੋ ਸਿੱਖ ਹੋਏ ਨੇ। ਇਹ ਆਏ ਨੇ ਕਿਸ ਰੂਪ ਦੇ ਵਿੱਚ ਵੀ ਨਗਰ ਦਾ ਚੌਧਰੀ ਬਣ ਕੇ ਆਏ, ਪਹਿਰਾਵਾ ਆਪਣਾ ਜਿਹੜਾ ਇਹਨਾਂ ਨੇ ਚੇਂਜ ਕੀਤਾ, ਚੌਧਰੀਆਂ ਵਾਲਾ ਪਹਿਰਾਵਾ ਕੀਤਾ। ਤੇ ਦੂਸਰੇ ਨੇ ਆਪਣੇ ਜੋ ਮੋਢੇ ਤੇ ਇੱਕ ਠਿਕਰੀਆਂ ਦਾ ਜਿਹੜਾ ਭਰਿਆ ਹੋਇਆ ਥੈਲਾ, ਜਿਹੜਾ ਬੋਰਾ ਹੈ, ਉਹ ਆਪਣੇ ਮੋਢੇ ਤੇ ਰੱਖਿਆ। ਜਦੋਂ ਰਸਤੇ 'ਚ ਫੌਜ ਨੇ ਪੁੱਛਣਾ ਕੀਤਾ ਵੀ ਕਿੱਧਰ ਚੱਲੇ ਹੋ? ਕਹਿੰਦੇ ਅਸੀਂ ਚੌਧਰੀ ਆਂ ਕਿਸੇ ਲਾਗਲੇ ਪਿੰਡ ਦੇ ਤੇ ਅਸੀਂ ਜਿਹੜਾ ਇਹ ਮੁਆਵਜ਼ਾ ਦੇਣ ਦੇ ਲਈ ਆਏ ਹਾਂ, ਅਸੀਂ ਇਸ ਜਗ੍ਹਾ ਤੇ ਕਰ ਦੇਣ ਲਈ ਆਏ ਹਾਂ। ਪਰ ਸੱਚ ਜਾਣਿਓ, ਜਦੋਂ ਅੰਦਰ ਗਏ ਨਾ ਤੇ ਇਹ ਇੰਨਾ ਕੁ ਸ਼ਰਾਬ ਦੇ ਵਿੱਚ ਮੱਸਾ ਰੰਗੜ ਜਿਹੜਾ ਹੋਇਆ ਪਿਆ ਸੀ, ਗਲਤਾਨ ਹੋਇਆ ਪਿਆ ਸੀ, ਇਹਨੂੰ ਆਪਣੀ ਵੀ ਹੋਸ਼ ਨਹੀਂ ਸੀ। ਤੇ ਸਰਦਾਰ ਮਹਿਤਾਬ ਸਿੰਘ ਨੇ ਕੀ ਕੀਤਾ ਵੀ ਜਿਹੜਾ ਭਰਿਆ ਹੋਇਆ ਥੈਲਾ ਸੀ, ਬੋਰੀ ਸੀ, ਉਹ ਇਹਦੇ ਆਸਣ ਦੇ ਥੱਲੇ ਵਗਾਇਆ ਤੇ ਨਾਲੋਂ ਨਾਲ ਤਲਵਾਰ ਕੱਢੀ ਤੇ ਤਲਵਾਰ ਕਿਰਪਾਨ ਕੱਢ ਕੇ ਇਹਦਾ ਸਿਰ ਹੈ ਉਹ ਧੜ ਦੇ ਨਾਲ ਵੱਖਰਾ ਕਰ ਦਿੱਤਾ। ਤੇ ਆਪਾਂ ਇਤਿਹਾਸ ਦੇ ਵਿੱਚੋਂ ਹੋਰ ਵੀ ਪੜ੍ਹਦੇ ਹਾਂ, ਜਦੋਂ ਅਬਦਾਲੀ ਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਅਬਦਾਲੀ ਨੇ ਪੁੱਛਿਆ ਵੀ ਸਿੱਖ ਖਤਮ ਕਿਉਂ ਨਹੀਂ ਹੁੰਦੇ? ਤੇ ਅੱਗੋਂ ਜ਼ਕਰੀਆ ਖਾਨ ਨੇ ਗੱਲ ਆਖੀ ਸੀ, ਕਹਿਣ ਲੱਗਾ ਵੀ ਮੈਂ ਤਾਂ ਹਰ ਤਰ੍ਹਾਂ ਦਾ ਯਤਨ ਕਰਕੇ ਵੇਖ ਲਿਆ, ਇਹਨਾਂ ਨੂੰ ਵੱਢ ਕੇ ਵੇਖ ਲਿਆ, ਕੁੱਟ ਕੇ ਵੇਖ ਲਿਆ, ਮਾਰ ਕੇ ਵੇਖ ਲਿਆ, ਘਰ ਘਾਟ ਇਹਨਾਂ ਦੇ ਉਤਾਰ ਦਿੱਤੇ ਨੇ, ਇਹਨਾਂ ਦੇ ਪਰਿਵਾਰਾਂ ਨੂੰ ਕੈਦ ਕਰਕੇ ਵੇਖ ਲਿਆ, ਇਹਨਾਂ ਦੀਆਂ ਪਤਨੀਆਂ ਨੂੰ, ਇਹਨਾਂ ਦੀਆਂ ਇਸਤਰੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ, ਇਹਨਾਂ ਦੇ ਬੱਚਿਆਂ ਨੂੰ ਨਹੀਂ ਛੱਡਿਆ, ਪਰ ਇਹ ਮੁੱਕਣ ਤੇ ਨਹੀਂ ਆਉਂਦੇ। ਤੇ ਉਹਨੇ ਇੱਕ ਗੱਲ ਆਖੀ ਸੀ, ਕਹਿੰਦੇ ਵੀ ਇਹਨਾਂ ਨੂੰ ਸ਼ਕਤੀ ਕਿੱਥੋਂ ਮਿਲਦੀ ਹੈ? ਉਹਨੇ ਆਖਿਆ ਸੀ ਵੀ ਇਹਨਾਂ ਦਾ ਇੱਕ ਕੇਂਦਰੀ ਸਥਾਨ ਹੈ, ਆਬੇ ਹਯਾਤ ਹੈ ਅੰਮ੍ਰਿਤਸਰ। ਉਸ ਜਗ੍ਹਾ ਤੇ ਜਾਂਦੇ ਨੇ ਤੇ ਜਿਹੜੇ ਉਸ ਜਗ੍ਹਾ ਦੇ ਉੱਤੇ ਸਰੋਵਰ ਦੇ ਵਿੱਚ ਇੰਨੀ ਕੁ ਤਾਕਤ ਹੈ, ਭਾਵੇਂ ਕੋਈ ਕਿੰਨਾ ਵੀ ਢਹਿੰਦੀ ਕਲਾ ਦੇ ਵਿੱਚ ਜਾਵੇ, ਜਦੋਂ ਉਸ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਨੇ, ਇਸ਼ਨਾਨ ਕਰਨ ਤੋਂ ਬਾਅਦ ਉਹਨਾਂ ਨੂੰ ਤਾਕਤ ਮਿਲਦੀ ਹੈ। ਤੇ ਅਬਦਾਲੀ ਇੱਕ ਜਾਂਦਾ ਜਾਂਦਾ ਇਹ ਗੱਲ ਕਹਿ ਗਿਆ ਸੀ, ਕਹਿੰਦਾ ਕਿਉਂ ਨਾ ਹੋਵੇ ਤੁਸੀਂ ਇਹਨਾਂ ਦੇ ਕੇਂਦਰੀ ਸਥਾਨ ਉਸ ਆਬੇ ਹਯਾਤ ਜਿਹੜਾ ਸਰੋਵਰ ਹੈ, ਉਸ ਸ਼ਕਤੀ ਨੂੰ ਹੀ ਖਤਮ ਕਰ ਦਿਓ, ਨਾ ਸ਼ਕਤੀ ਮਿਲੇਗੀ, ਨਾ ਇਹਨਾਂ ਦੇ ਵਿੱਚ ਬਲ ਰਵੇਗਾ। ਤੇ ਇਸ ਨੂੰ ਪੋਰ ਦਿੱਤਾ ਗਿਆ। ਤੇ ਬਾਬਾ ਦੀਪ ਸਿੰਘ ਨੂੰ ਜਦੋਂ ਇਸ ਗੱਲ ਦੀ ਖਬਰ ਮਿਲਦੀ ਹੈ ਤੇ ਬਾਬਾ ਦੀਪ ਸਿੰਘ ਜੀ ਚੱਲ ਕੇ ਆਉਂਦੇ ਨੇ ਦਮਦਮਾ ਸਾਹਿਬ ਤੋਂ, ਤੇ ਟਾਹਲਾ ਸਾਹਿਬ ਦੀ ਧਰਤੀ ਦੇ ਉੱਤੇ ਟਾਕਰਾ ਹੁੰਦਾ ਹੈ। ਕਿਸ ਕਰਕੇ? ਅਰਦਾਸ ਕੀ ਕਰਦੇ? ਧੰਨ ਗੁਰੂ ਰਾਮਦਾਸ, ਤੇਰੇ ਦਰ ਦੇ ਉੱਤੇ ਆ ਰਹੇ ਹਾਂ। ਜਿਹੜੇ ਲੋਕ ਤਾਂ ਜ਼ਰੂਰ ਆਉਂਦੇ ਨੇ, ਪਰ ਉਹ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਉਂਦੇ ਨੇ। ਅੱਜ ਤੇਰਾ ਸਿੱਖ ਤੇਰੇ ਘਰ ਦੀ ਪਵਿੱਤਰਤਾ ਨੂੰ ਕਾਇਮ ਕਰਨ ਦੇ ਲਈ ਆਪਣਾ ਜਿਹੜਾ ਸੀਸ ਹੈ ਉਹ ਤੇਰੇ ਦਰ ਦੇ ਉੱਤੇ ਕੁਰਬਾਨ ਕਰਨ ਦੇ ਲਈ ਲੱਗਾ ਹੁੰਦਾ ਜੀ। ਤੇ ਸੱਚ ਕੇ ਜਾਣਿਆ ਜੇ, ਉਹਨਾਂ ਨੇ ਜੋ ਪ੍ਰਣ ਕਰਕੇ ਤੁਰੇ ਸਨ, ਆਪਣੇ ਪ੍ਰਣ ਨੂੰ ਪੂਰਾ ਵੀ ਕੀਤਾ ਸੀ। ਸੋ ਸਮਾਂ ਅਜਿਹਾ ਵੀ ਆਇਆ, ਇੱਕ ਸਮਾਂ ਆਉਂਦਾ ਹੈ, ਅੰਗਰੇਜ਼ਾਂ ਦਾ ਸਮਾਂ ਹੈ, ਜਦੋਂ ਅੰਗਰੇਜ਼ ਸਰਕਾਰ ਹੈ, ਘਟਨਾ ਬੜੀ ਪਿਆਰੀ ਹੈ। ਕਿਉਂ ਇਹ ਉਹ ਜਗ੍ਹਾ ਹੈ ਜਿਸ ਜਗ੍ਹਾ ਦੇ ਉੱਤੇ ਜੇਕਰ ਕੋਈ ਭੁੱਖਾ ਵੀ ਆਉਂਦਾ ਹੈ ਨਾ, ਭੁੱਖੇ ਨੂੰ ਖਾਣ ਦੇ ਲਈ ਲੰਗਰ ਮਿਲਦਾ ਹੈ, ਜੇਕਰ ਕੋਈ ਬੇਆਸਰਾ ਮਿਲਦਾ ਹੈ, ਉਸ ਨੂੰ ਸਹਾਰਾ ਮਿਲਦਾ ਹੈ। ਭਾਵ ਇਸ ਜਗ੍ਹਾ ਦੇ ਉੱਤੇ ਭੋਗ ਤੇ ਮੋਖ ਦਾ ਜਿਹੜਾ ਪ੍ਰਵਾਹ ਹੈ, ਉਹ ਲਗਾਤਾਰ ਚੱਲਦਾ ਹੈ। ਤੇ ਇੱਕ ਅੰਗਰੇਜ਼ ਅਫਸਰ ਜਦੋਂ ਦਰਸ਼ਨਾਂ ਲਈ ਆਇਆ ਨਾ, ਤੇ ਅੰਗਰੇਜ਼ ਅਫਸਰ ਦਫ਼ਤਰਾਂ ਲਈ ਆਇਆ ਤੇ ਇੱਥੋਂ ਦੇ ਕੁਝ ਖੁਸ਼ਾਮਦੀ ਲੋਕ ਸਨ। ਖੁਸ਼ਾਮਦੀ ਲੋਕਾਂ ਨੇ ਕਿਹਾ ਵੀ ਇਦਾਂ ਕਰੋ, ਕੋਈ ਗੱਲ ਨਹੀਂ, ਤੁਸੀਂ ਵੱਡੇ ਅਫਸਰ ਹੋ, ਤੁਸੀਂ ਆਏ ਹੋ ਸਾਡੇ ਧਾਰਮਿਕ ਸਥਾਨ ਦੇ ਦਰਸ਼ਨ ਕਰਨ ਲਈ, ਇਦਾਂ ਕਰੋ, ਤੁਹਾਨੂੰ ਜੋੜੇ ਉਤਾਰਨ ਦੀ ਲੋੜ ਨਹੀਂ ਹੈ। ਨਹੀਂ ਤੇ ਇੱਕ ਗੱਲ ਦਾ ਧਿਆਨ ਰੱਖਿਆ ਜੇ, ਜਦੋਂ ਅਸੀਂ ਦਰਬਾਰ ਸਾਹਿਬ ਜਾਈਏ ਨਾ, ਪਰਕਰਮਾ ਤੋਂ ਪਹਿਲਾਂ ਹੀ ਬਾਹਰ ਜਿਹੜੇ ਅਸੀਂ ਜੋੜੇ ਉਤਾਰ ਕੇ ਜਾਂਦੇ ਹਾਂ। ਤੇ ਉਹਨਾਂ ਨੇ, ਖੁਸ਼ਾਮਦੀ ਲੋਕਾਂ ਨੇ ਗੱਲ ਕਹਿਣਾ ਕੀਤਾ ਵੀ ਕੋਈ ਗੱਲ ਨਹੀਂ, ਜੇਕਰ ਤੁਸੀਂ ਜੋੜੇ ਨਾ ਵੀ ਉਤਾਰੋਗੇ ਕੋਈ ਗੱਲ ਨਹੀਂ, ਚੱਲ ਜਾਵੇਗਾ। ਪਰ ਇਥੋਂ ਦੇ ਇੱਕ ਗ੍ਰੰਥੀ ਸਾਹਿਬ ਸਨ ਜਿਸ ਦਾ ਨਾਮ ਹੈ ਗਿਆਨੀ ਭਗਤ ਸਿੰਘ ਜੀ। ਤੇ ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਵੀ ਇੱਕ ਅੰਗਰੇਜ਼ ਅਫਸਰ ਆਇਆ ਹੈ, ਤੇ ਇਥੋਂ ਦੇ ਲੋਕਾਂ ਨੇ ਖੁਸ਼ਾਮਦੀ ਕਰਦਿਆਂ ਹੋਇਆਂ ਉਹਨੂੰ ਇਹ ਗੱਲ ਆਖੀ ਹੈ ਵੀ ਤੁਸੀਂ ਜੋੜਿਆਂ ਦੇ ਸਮੇਤ ਅੰਦਰ ਆ ਜਾਓ। ਕਹਿੰਦੇ ਵੀ ਉਹ ਪਰਕਰਮਾ ਦੇ ਬਾਹਰ ਖਲੋ ਗਿਆ, ਸਾਹਮਣੇ ਖਲੋ ਗਿਆ, ਜਿੱਥੋਂ ਐਂਟਰੀ ਤੇ ਬਾਹਰ ਖਲੋ ਗਿਆ। ਉੱਥੇ ਉਹਨਾਂ ਸਾਹਮਣੇ ਖਲੋ ਕੇ ਆਪਣੀ ਮਿਆਨ ਦੇ ਵਿੱਚੋਂ ਤਲਵਾਰ ਕੱਢੀ ਹੈ। ਤਲਵਾਰ ਕੱਢ ਕੇ ਕਹਿਣ ਲੱਗਾ ਵੀ ਮੈਂ ਇਸ ਗੁਰੂ ਰਾਮਦਾਸ ਦਰ ਦਾ ਸੇਵਕ ਹਾਂ ਤੇ ਮੈਂ ਇੱਥੋਂ ਦੀ ਜਿਹੜੀ ਮਰਿਆਦਾ ਹੈ, ਮਰਿਆਦਾ ਨੂੰ ਕਦੇ ਵੀ ਭੰਗ ਨਹੀਂ ਹੋਣ ਦੇਵਾਂਗਾ। ਉਸ ਸਮੇਂ ਦੇ ਲੋਕਾਂ ਨੇ ਬੜਾ ਕੁਝ ਕਿਹਾ ਹੋਇਆ ਵੀ ਜਿਹੜੇ ਪ੍ਰਬੰਧ ਕਰ ਰਹੇ ਸਨ, ਉਹਨਾਂ ਨੇ ਗੁੱਸਾ ਵੀ ਕੀਤਾ, ਪਰ ਇੱਕ ਗੱਲ ਦਾ ਧਿਆਨ ਰੱਖਿਆ ਜੋ ਕਹਿੰਦਾ ਨਹੀਂ, ਤੁਹਾਡਾ ਮੈਂ ਬਾਅਦ ਦੇ ਵਿੱਚ ਨੌਕਰ ਹਾਂ, ਪਹਿਲਾ ਜਿਹੜਾ ਸੇਵਾਦਾਰ ਹਾਂ, ਸੇਵਾਦਾਰ ਗੁਰੂ ਰਾਮਦਾਸ ਦੇ ਘਰ ਦਾ ਵਾਂ। ਉਹ ਗੁੱਸੇ ਦੇ ਵਿੱਚ ਆਇਆ ਅੰਗਰੇਜ਼ ਅਫਸਰ, ਵਾਪਸ ਚਲਾ ਗਿਆ। ਉਹਨੇ ਇਸ ਜਗ੍ਹਾ ਦੇ ਉੱਤੇ ਜਿਹੜੇ ਲੋਕ ਖੁਸ਼ਾਮਦੀ ਕਰਦੇ ਸਨ, ਜਿਹੜਾ ਪ੍ਰਬੰਧ ਸਾਂਭਦੇ ਸਨ, ਉਹਨਾਂ ਨੂੰ ਕਹਿ ਕੇ ਵੀ ਇਸ ਗ੍ਰੰਥੀ ਸਿੰਘ ਨੂੰ ਕਹਿੰਦੇ ਸਸਪੈਂਡ ਵੀ ਕਰਾ ਦਿੱਤਾ ਸੀ ਇਸ ਜਗ੍ਹਾ ਤੋਂ। ਤੇ ਜਦੋਂ ਸਸਪੈਂਡ ਕਰਾਇਆ ਨਾ, ਜਾਣ ਵੇਲੇ ਇਸ ਗ੍ਰੰਥੀ ਨੇ ਅਰਦਾਸ ਕੀਤੀ। ਅਰਦਾਸ ਕਰਨ ਵੇਲੇ ਉਹਨੇ ਬੋਲ ਆਖੇ, ਕਹਿਣ ਲੱਗੇ, ਸੱਚੇ ਪਾਤਸ਼ਾਹ, ਇਹਦੇ ਵਿੱਚ ਮੇਰੀ ਕੋਈ ਆਪਣੀ ਖੁਸ਼ਾਮਦੀ ਨਹੀਂ ਸੀ, ਮੈਂ ਕੁਝ ਆਪਣਾ ਨਹੀਂ ਸੀ ਸਵਾਰਿਆ, ਮੈਂ ਤੇਰੇ ਦਰ ਦਾ ਚਾਕਰ ਹਾਂ, ਤੇਰੇ ਦਰ ਦਾ ਨੌਕਰ ਹਾਂ, ਤੇਰੇ ਦਰ ਦਾ ਕੁੱਤਾ ਹਾਂ, ਤੇਰੇ ਦਰ ਦੇ ਉੱਤੇ ਆ ਕੇ ਜੇਕਰ ਕੋਈ ਤੇਰੇ ਦਰ ਦੀ ਕੋਈ ਬੇਅਦਬੀ ਕਰੇਗਾ, ਮੇਰੇ ਤੋਂ ਇਹ ਵੇਖ ਨਹੀਂ ਸਕਦਾ, ਮੈਂ ਵੇਖ ਨਹੀਂ ਸਕਦਾ। ਤੇ ਇਸੇ ਕਰਕੇ ਸੱਚੇ ਪਾਤਸ਼ਾਹ ਤੇਰਾ ਆਸਰਾ ਤੱਕਿਆ ਸੀ। ਬਸ ਇੰਨੀ ਅਰਦਾਸ ਕਰਕੇ ਉਸ ਜਗ੍ਹਾ ਤੋਂ ਚਲਾ ਗਿਆ। ਤੇ ਸੱਚ ਜਾਣਿਓ, ਕੁਝ ਦਿਨ ਲੰਘੇ ਤੇ ਜਦੋਂ ਇਹ ਅੰਗਰੇਜ਼ ਅਫਸਰ ਵਾਪਸ ਲਾਹੌਰ ਗਿਆ ਨਾ, ਲਾਹੌਰ ਗਿਆ ਤੇ ਕਹਿੰਦੇ ਇਹਦੇ ਢਿੱਡ ਦੇ ਵਿੱਚ ਜਿਹੜੀ ਪੀੜ ਉੱਠੀ ਹੈ, ਸਾਰੀ ਰਾਤ ਕੁਰਲਾਉਂਦਾ ਰਿਹਾ। ਇਹਦੀ ਪਤਨੀ ਪੁੱਛਣ ਲੱਗੀ, ਕਹਿਣ ਲੱਗੀ, ਵੱਖ-ਵੱਖ ਵੈਦ ਵੀ ਸੱਦੇ ਗਏ, ਕਿਤੋਂ ਇਲਾਜ ਨਾ ਮਿਲਿਆ। ਪਤਨੀ ਨੇ ਪੁੱਛਿਆ, ਕਹਿਣ ਲੱਗੇ, ਕੀ ਗੱਲ, ਕੋਈ ਗਲਤੀ ਤਾਂ ਨਹੀਂ ਤੁਸੀਂ ਕਰ ਦਿੱਤੀ? ਇਹ ਕਹਿੰਦਾ ਵੀ ਮੈਂ ਇੱਕ ਗਲਤੀ ਜ਼ਰੂਰ ਕੀਤੀ ਹੈ।
ਕਹਿੰਦੇ ਮੈਂ ਦਰਬਾਰ ਸਾਹਿਬ ਗਿਆ ਸਾਂ ਮੱਥਾ ਟੇਕਣ ਲਈ, ਨਮਸਕਾਰ ਕਰਨ ਲਈ। ਉੱਥੋਂ ਦੇ ਲੋਕਾਂ ਨੇ ਮੈਨੂੰ ਆਖਿਆ ਸੀ ਵੀ ਜੋੜੇ ਪਾ ਕੇ ਤੁਸੀਂ ਆ ਜਾਓ। ਕਹਿੰਦੇ ਜਦੋਂ ਮੈਂ ਜੋੜੇ ਪਾ ਕੇ ਪਰਕਰਮਾ ਦੇ ਵਿੱਚ ਜਾਣ ਲੱਗਾ, ਉੱਥੋਂ ਦਾ ਗ੍ਰੰਥੀ ਸਿੰਘ ਸੀ, ਉਹਨੇ ਮੈਨੂੰ ਰੋਕਿਆ। ਮੈਂ ਗੁੱਸੇ ਦੇ ਵਿੱਚ ਵਾਪਸ ਆਇਆ ਤੇ ਆ ਕੇ ਇੱਥੋਂ ਮੈਂ ਚਿੱਠੀ ਲਿਖ ਦਿੱਤੀ ਵੀ ਉਸ ਨੂੰ ਉਸ ਜਗ੍ਹਾ ਤੋਂ ਸਸਪੈਂਡ ਕਰ ਦਿੱਤਾ ਜਾਵੇ। ਤੇ ਮੈਂ ਉਹਨਾਂ ਨੂੰ ਸਸਪੈਂਡ ਕਰਾਇਆ ਤੇ ਉਹਦੀ ਪਤਨੀ ਇਹ ਗੱਲ ਆਖਦੀ ਹੈ, ਕਹਿੰਦੇ ਇਹ ਤੁਸੀਂ ਸਭ ਤੋਂ ਵੱਡੀ ਗਲਤੀ ਕੀਤੀ ਹੈ, ਤੁਸੀਂ ਕਿਤਨਾ ਵੀ ਇਲਾਜ ਜ਼ਰੂਰ ਕਰਾ ਲਓ ਪਰ ਤੁਸੀਂ ਠੀਕ ਨਹੀਂ ਹੋ ਸਕਦੇ, ਜਾਓ ਪਹਿਲਾਂ ਉਸ ਜਗ੍ਹਾ ਤੇ ਜਾ ਕੇ ਮਾਫੀ ਮੰਗੋ। ਤੇ ਸੱਚ ਜਾਣਿਓ, ਉਹ ਚੱਲ ਕੇ ਆਇਆ, ਉਹਨੇ ਇਸ ਜਗ੍ਹਾ ਦੇ ਉੱਤੇ ਆ ਕੇ ਆਪਣੀ ਮਾਫੀ ਮੰਗੀ ਤੇ ਦੁਬਾਰਾ ਤੋਂ ਗਿਆਨੀ ਭਗਤ ਸਿੰਘ ਜੀ ਨੂੰ ਲਿਆਂਦਾ ਗਿਆ, ਉਹਦੇ ਕੋਲੋਂ ਮਾਫੀ ਮੰਗੀ ਤੇ ਮਾਫੀ ਦੇ ਵਿੱਚ ਉਹਨੇ ਇਹ ਗੱਲ ਆਖੀ ਵੀ ਤੁਸੀਂ ਮੇਰੀ ਅਰਦਾਸ ਕਰੋ, ਮੈਂ ਠੀਕ ਹੋ ਜਾਵਾਂ। ਤੇ ਗਿਆਨੀ ਭਗਤ ਸਿੰਘ ਨੇ ਗੱਲ ਆਖੀ ਸੀ, ਗੁਰੂ ਰਾਮਦਾਸ ਕਿਰਪਾ ਕਰੇਗਾ, ਉਹਦੇ ਦਰ ਤੇ ਤੂੰ ਆਇਆ ਹੈ ਤੇ ਉਹ ਤੇਰੇ ਦਰ ਦੇ ਆਏ ਦੀ ਲਾਜ ਜ਼ਰੂਰ ਰੱਖਦਾ, ਤੇਰੀ ਫਰਿਆਦ ਨੂੰ ਜ਼ਰੂਰ ਸੁਣੇਗਾ। ਕਿ ਸਮਾਂ ਅਜਿਹਾ ਆਇਆ ਸੀ, ਸਮਾਂ ਜਿਸ ਸਮੇਂ ਇਥੋਂ ਦੇ ਇਸ਼ਨਾਨ ਕਰਨ ਦਾ ਜਿਹੜਾ ਸਬੱਬ ਨਹੀਂ ਸੀ ਬਣਦਾ, ਮੌਕਾ ਨਹੀਂ ਸੀ ਮਿਲਦਾ, ਤੇ ਉਸ ਸਮੇਂ ਸਿੱਖਾਂ ਨੇ ਅਰਦਾਸ ਕਰਦੇ ਸਨ ਵੀ ਸੱਚੇ ਪਾਤਸ਼ਾਹ, ਤੇਰੇ ਦਰ ਦੇ ਇਸ਼ਨਾਨ ਕਰਨ ਦਾ ਸਾਨੂੰ ਸਮਾਂ ਮਿਲੇ, ਉਹ ਭਾਗਾਂ ਵਾਲਾ ਸਮਾਂ ਮਿਲ ਜਾਵੇ। ਤੇ ਸੱਚ ਜਾਣਿਓ, ਅੱਜ ਵੀ ਜਦੋਂ ਅਸੀਂ ਦਰਬਾਰ ਸਾਹਿਬ ਜਾਂਦੇ ਆ ਨਾ, ਇੱਕ ਗੱਲ ਦਾ ਧਿਆਨ ਰੱਖਿਆ ਜੇ, ਆਪਣੀਆਂ ਪਦਵੀਆਂ ਨੂੰ, ਆਪਣੀ ਅਮੀਰੀ ਨੂੰ, ਆਪਣੀਆਂ ਜਾਇਦਾਦਾਂ ਨੂੰ ਛੱਡ ਕੇ, ਘਰ ਛੱਡ ਕੇ ਜਾਇਆ ਕਰੋ। ਮਨ ਦੇ ਵਿੱਚ ਹੰਕਾਰ ਨਾ ਲੈ ਕੇ ਜਾਇਆ ਕਰੋ। ਜਦੋਂ ਵੀ ਦਰਬਾਰ ਸਾਹਿਬ ਦੀ ਪਰਕਰਮਾ ਦੇ ਵਿੱਚ ਪੈਰ ਰੱਖੋ ਨਾ, ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ, ਤੇਰੇ ਦਰ ਤੇ ਆਏ ਆ, ਸਾਨੂੰ ਗਰੀਬੜੇ ਨੂੰ ਕੁਝ ਨਹੀਂ ਚਾਹੀਦਾ, ਬਸ ਤੇਰੇ ਦਰ ਦਾ ਇੱਕ ਨਿੱਕਾ ਜਿਹਾ ਪੈਰ ਰੱਖਣ ਦੇ ਲਈ ਮੈਨੂੰ ਜਗ੍ਹਾ ਮਿਲ ਜੇ। ਕਿਉਂ? ਭੱਟ ਸਾਹਿਬਾਨ ਅਰਦਾਸ ਕਰਦੇ ਆ ਨਾ, ਏਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸ਼ਰਨਾਈ। ਉਹਦਾ ਕਾਰਨ ਸੀ, ਕਾਰਨ ਇਹ ਆ ਵੀ ਸੱਚੇ ਪਾਤਸ਼ਾਹ, ਤੇਰੇ ਦਰ ਦੀ ਜਗ੍ਹਾ ਮਿਲ ਗਈ, ਤੇਰੇ ਦਰ ਦੇ ਇਸ਼ਨਾਨ ਮਿਲ ਗਏ, ਤੇਰੇ ਦਰ ਤੇ ਆ ਕੇ ਜਿੱਥੇ ਮੈਂ ਤਨ ਦਾ ਇਸ਼ਨਾਨ ਕਰਾਇਆ, ਮਨ ਦਾ ਇਸ਼ਨਾਨ ਮੈਂ ਬਾਣੀ ਚੋਂ ਕਰਾਉਣ ਲਈ ਆਇਆ ਵਾਂ, ਤੇ ਮਨ ਦਾ ਇਸ਼ਨਾਨ ਹੋ ਗਿਆ ਤੇ ਮੈਨੂੰ ਦੁਨੀਆ ਦੇ ਉੱਤੋਂ ਕੁਝ ਵੀ ਨਹੀਂ ਚਾਹੀਦਾ ਜੀ। ਤੇ ਇਹ ਅਰਦਾਸ ਕਰਕੇ ਜਾਈਏ। ਤੇ ਸਿੱਖ ਜਦੋਂ ਵੀ ਅਰਦਾਸ ਕਰਦਾ ਹੈ, ਇਸ ਪਵਿੱਤਰ ਸਥਾਨ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਦਰਾਂ ਦੇ ਇਸ਼ਨਾਨ ਦੀ ਗੱਲ ਜ਼ਰੂਰ ਕਰਦਾ ਹੈ, ਬੇਨਤੀ ਕਰਦਾ, ਸੱਚੇ ਪਾਤਸ਼ਾਹ, ਸਾਨੂੰ ਵੀ ਅੰਮ੍ਰਿਤਸਰ ਦੇ ਜਿਹੜੇ ਇਸ਼ਨਾਨ ਮਿਲ ਜਾਣ, ਅਸੀਂ ਵੀ ਕਰੀਏ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਸਾਨੂੰ ਸੁਮੱਤ ਬਖਸ਼ਣ ਜੀ। ਬੁਲਾਓ ਜੀ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।